ਤੁਹਾਨੂੰ ਪਤਾ ਹੀ ਹੈ, ਪਿਛਲੀ ਵਾਰੀ ਮੈਂ ਤੇ ਮੇਰਾ ਬੇਟਾ ਗੁਲਜ਼ਾਰਿੰਦਰ ਆਏ ਸੀ। ਉਦੋਂ ਅਸੀਂ ਸੋਚਿਆ, ਸਾਡਾ ਕੋਸ਼ਿਸ਼ ਚਹਿਲ ਟਰਸਟ ਇੱਕ ਬਣਾਇਆ ਹੋਇਆ, ਉਹਦੇ ਰਾਹੀਂ ਸੋਚਿਆ ਵੀ ਸਾਡੇ ਘਰਾਂ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਖਾਸ ਕਰਕੇ ਹਲੇ ਵੀ ਮਕਾਨਾਂ ਦੀ, ਜਿਹੜੇ ਗਰੀਬ ਲੋਕ ਹੈ, ਲੋੜਵੰਦ ਲੋਕ ਹੈ, ਉਹਨਾਂ ਦੇ ਮਕਾਨਾਂ ਦੀ ਬਹੁਤ ਖਸਤਾ ਹਾਲਤ ਹੈ, ਭੈੜੀ ਹਾਲਤ ਹੈ, ਚਿਉਂ ਰਿਹਾ ਛੱਤਾਂ ਡਿੱਗਣ ਵਾਲੀਆਂ। ਅੱਜ ਮੈਂ ਦੇਖਣ ਆਇਆ ਸੀ ਵੀ ਸਰਪੰਚ ਸਾਹਿਬ ਨੇ, ਸੁਖਪਾਲ ਹੋਰਾਂ ਨੇ ਤੇ ਸਾਰੀ ਟੀਮ ਨੇ ਦੇਖਿਆ ਵੀ ਕਿੰਨੇ ਕੁ ਮਕਾਨ ਤੇ ਮੈਂ ਸਰਵੇ ਕਰਨ ਆਇਆ ਸੀ ਕਿੰਨੇ ਕੁ ਮਕਾਨ ਹੈ, ਕੀ ਹਾਲਤ ਆ ਉਹਨਾਂ ਦੀ। ਕਈ ਦਾ ਤੇ ਸਾਰੇ ਦਾ ਸਾਰਾ ਮਕਾਨ ਢਾਹ ਕੇ ਬਣਾਉਣ ਵਾਲਾ ਤੇ ਕਿਸੇ ਦਾ ਇੱਕ ਦੋ ਕਮਰੇ, ਦੋ ਦੋ ਕਮਰੇ ਮਸਾਂ ਆਉਂਦੇ ਨੇ ਗਰੀਬਾਂ ਕੋਲੇ। ਉਹਨੂੰ ਜੇ ਵਿੱਚ ਰੱਖਾਂਗੇ, ਉਹ ਕੋਈ ਫਾਇਦਾ ਨਹੀਂ ਹੋਣਾ, ਉਹ ਵੀ ਢਾਹ ਕੇ ਬਣਾਉਣੇ ਪੈਣਗੇ। ਤਕਰੀਬਨ ਜੋ ਹਿਸਾਬ ਕਿਤਾਬ ਲਾਇਆ ਪਿੰਡ ਵਾਲਿਆਂ ਨੇ, ਪੰਚਾਇਤ ਨੇ, ਸੁਖਪਾਲ ਹੋਰਾਂ ਨੇ ਰਲ ਮਿਲ ਕੇ, ਉਹ 50-60 ਦੇ ਕਰੀਬ ਮਕਾਨ ਬਣਦੇ ਆ ਜਿਹੜੇ ਮਕਾਨ ਬਣਨਗੇ ਤੇ ਵਧੀਆ ਮਕਾਨ ਬਣਾ ਕੇ ਦੇਵਾਂਗੇ ਟਰਸਟ ਵੱਲੋਂ। ਸਾਡੇ ਕੋਈ ਲਿਮਿਟ ਨਹੀਂ, ਪਿੰਡ ਵਾਸਤੇ ਜਿੰਨੇ ਪੈਸੇ ਲੱਗਣਗੇ ਲਾਵਾਂਗੇ, ਕੋਈ ਲਿਮਿਟ ਕਾਹਦੀ ਹੈ ਜੀ? ਆਪਦੇ ਪਿੰਡ ਵਾਸਤੇ, ਆਪਦੇ ਘਰ ਚਲਾਉਣੇ ਨੇ ਪੈਸੇ, ਲੋੜਵੰਦਾਂ ਵਾਸਤੇ ਲਾਉਣੇ ਨੇ। ਮੈਂ ਥੋੜ੍ਹਾ ਲਾ ਰਿਹਾ, ਪਰਮਾਤਮਾ ਲਵਾ ਰਿਹਾ।
ਠੀਕ ਹੈ।
ਉਹਦਾ ਦਿੱਤਾ ਖਾਂਦੇ ਆ, ਉਹਨੇ ਲੱਤਾਂ ਬਾਹਾਂ ਦਿੱਤੀਆਂ, ਸਾਰਾ ਕੁਝ ਦਿੱਤਾ ਹੋਇਆ, ਉਹੀ ਸਾਥੋਂ ਲਵਾ ਰਿਹਾ, ਉਸੇ ਨੇ ਇਹ ਸੋਚ ਬਣਾਈ ਹੈ। ਤੇ ਪਹਿਲਾਂ ਵੀ ਆਪਾਂ ਕੋਈ ਵੱਡੇ ਵੱਡੇ ਟੂਰਨਾਮੈਂਟ ਕਰਾਏ ਹੈ, ਸਟੇਡੀਅਮ ਬਾਰੇ ਵੀ ਸੋਚ ਰਹੇ ਹੋ ਤੁਸੀਂ, ਜਿਹੜੀ ਬਗੀਚੀ ਗੁਰੂ ਨਾਨਕ ਬਗੀਚੀ ਉਹ ਵੀ ਬਣਾਉਣੀ ਹੈ। ਬਹੁਤ ਸੋਹਣੀ ਟੀਮ ਸਾਡੀ ਇੱਥੇ ਪੰਚਾਇਤ ਦੀ ਬਣੀ ਹੋਈ ਹੈ ਤੇ ਸਰਪੰਚ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਿਹਾ ਸੁਖਪਾਲ, ਬਹੁਤ ਚੰਗੀ ਗੱਲ ਹੈ। ਮੈਨੂੰ ਥੋੜ੍ਹਾ ਜਿਹਾ ਇੰਨਾ ਕੁ ਪਤਾ ਲੱਗਿਆ ਵੀ ਇੱਕ ਦੋ ਬੰਦੇ ਨਾ ਖਰਾਬ ਕਰ ਰਹੇ ਆ ਪੰਚਾਇਤ ਨੂੰ ਵੀ ਸਾਡੇ ਰਾਹੀਂ BDO, DDPO ਕੰਮ ਕਰੇ, ਕਿਉਂਕਿ ਜਿਹੜੇ ਪੁਰਾਣੀ ਆਦਤਾਂ ਪਈਆਂ ਨੇ ਪੈਸੇ ਪੂਸੇ ਖਾਣ ਦੀਆਂ, ਉਹ ਹਲੇ ਕਈ ਬੰਦਿਆਂ ਦੇ ਵਿੱਚ ਖੂਨ 'ਚ ਪਈਆਂ ਨੇ ਉਹ।
ਜੀ,
ਮੈਂ ਇੱਥੇ ਦੱਸਣਾ ਚਾਹੁੰਦਾ, ਵਾਰਨਿੰਗ ਵੀ ਦੇਣੀ ਚਾਹੁੰਦਾ ਤੇ MLA ਸਾਹਿਬ ਵੀ ਸਾਡੇ ਨਾਲ ਹੀ ਨੇ ਉਹ, ਕਿਉਂਕਿ ਡਿਵੈਲਪਮੈਂਟ ਚਾਹੁੰਦੇ ਆ। ਉਹਨਾਂ ਦਾ ਇਲਾਕਾ ਹੈ, ਸਾਡੇ ਪਿੰਡ ਨੇ ਸਾਰਿਆਂ ਨੂੰ ਆਮ ਪਾਰਟੀ ਨੂੰ ਵੋਟਾਂ ਪਾਈਆਂ ਤੇ ਅਸੀਂ ਵੀ ਸਾਰੇ ਸਰਕਾਰ ਦੇ ਨਾਲ ਆ, ਗਾਹਾਂ ਨੂੰ ਵੀ ਰਹਾਂਗੇ ਇਹਨਾਂ ਦੇ ਨਾਲ ਹੀ। ਵੀ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਹਰਕਤ ਕਰੂਗਾ ਨਾ, ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਵੀ ਉਸ ਬੰਦੇ ਨੂੰ ਮੂੰਹ ਨਾ ਲਾਇਆ ਜਾਵੇ, ਪੰਚਾਇਤ ਨੂੰ ਅੱਗੇ ਲਾ ਕੇ ਕੰਮ ਕਰਾਇਆ ਜਾਵੇ। ਇਹ ਪੰਚਾਇਤ ਇਮਾਨਦਾਰ ਹੈ, ਸਰਪੰਚ ਇਮਾਨਦਾਰ ਹੈ। ਜੇ ਕੋਈ ਹੋਰ ਬੰਦਾ ਅੱਗੇ ਲੱਗਿਆ, ਅਸੀਂ ਸਮਝਾਂਗੇ ਉਹਦੇ ਨਾਲ ਕੋਈ ਆਪਣਾ ਇੰਟਰਸਟ ਹੈ, ਉਹਦੇ ਨਾਲ ਕੋਈ ਹਿੱਸਾ ਪੱਤੀ ਕੀਤੀ ਗਈ ਹੈ, ਤਾਂ ਇਹ ਕੰਮ ਹੋ ਰਿਹਾ।
ਕਹਿਣਾ ਇਹ ਚਾਹੁੰਦੇ ਜੀ, ਪਿੱਛੇ ਸਾਡੇ ਨਾ ਵੀ ਬਾਣ ਲੱਗਦਾ ਸੀਗਾ ਤੇ ਟੋਭਾ ਟੁੱਟ ਗਿਆ ਜੀ, ਤੇ ਅਸੀਂ ਮਕਾਨ ਬਣਾ ਕੇ ਹਟੇ ਸੀ, ਸਾਰਾ ਮਕਾਨ ਪਾਟ ਗਿਆ। ਉਹੀ ਇੱਟਾਂ ਫਸਾਈਆਂ ਹੋਈਆਂ ਜੀ, ਉੱਤੇ ਕੂਚੀ ਮਾਰੀ ਹੋਈ ਹੈ, ਇੱਟਾਂ ਫਸਾ ਕੇ ਕੁੱਤੇ ਵੜਨ ਸੀ ਮਗਰ ਦੇ।
ਹੁਣ ਚਹਿਲ ਸਾਹਿਬ ਮਦਦ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਮਦਦ ਕਰਨ ਜੀ ਸਾਡੀ ਗਰੀਬਾਂ ਦੀ।
ਹਾਂ, ਕੀ ਕੁਛ ਚਾਹੀਦਾ ਤੁਹਾਨੂੰ?
ਜੀ ਤੁਹਾਨੂੰ ਦਿਸੀ ਜਾਂਦਾ, ਸਾਰਾ ਮਕਾਨ ਪਾਟਿਆ ਹੋਇਆ ਹੈ ਜੀ ਸਾਡਾ।
ਤੇ ਦੇਖ ਗਏ ਚਹਿਲ ਸਾਹਿਬ?
ਹਾਂਜੀ, ਵੇਖ ਗਏ ਜੀ।
ਹਾਂ, ਕਰਵਾਉਣਗੇ ਕੰਮ ਜੀ?
ਹਾਂਜੀ, ਜ਼ਰੂਰ। ਸਾਰਿਆਂ ਦਾ ਧੰਨਵਾਦ ਜੀ, ਚਹਿਲ ਸਾਹਿਬ ਦਾ ਵੀ ਧੰਨਵਾਦ, ਸਾਰੇ ਨਗਰ ਦਾ ਹੀ ਧੰਨਵਾਦ ਹੈ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਪਿੰਡ natheha ਹੈ ਜੀ। ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਿਸ ਤਰ੍ਹਾਂ ਪਹਿਲਾਂ ਪਿਛਲੇ ਸਮੇਂ ਥੋੜ੍ਹੇ ਜਿਹਾ ਚਿਰ ਹੋ ਗਿਆ, ਇਹਨਾਂ ਦੇ ਨਾਲ ਇਹਨਾਂ ਦੇ ਕਾਕਾ ਗੁਲਜ਼ਾਰਿੰਦਰ ਸਿੰਘ ਚਾਹਲ ਸਾਹਿਬ ਆਏ ਸੀ ਪਿੰਡ ਦੇ ਵਿੱਚ, ਜੋ ਗਰੀਬਾਂ ਦੇ ਘਰਾਂ ਵਾਸਤੇ ਸੋਚਿਆ ਹੈ ਜਾਂ ਸਟੇਡੀਅਮ ਵਾਸਤੇ ਸੋਚਿਆ ਹੈ, ਭਾਵ ਕਿ ਪਿੰਡ ਦੇ ਭਲੇ ਵਾਸਤੇ ਸੋਚਿਆ ਹੈ। ਬਹੁਤ ਹੀ ਅੱਜ ਆਪ ਆ ਕੇ ਮੌਕਾ ਦੇਖ ਕੇ ਗਏ ਨੇ। ਸਾਰੀ ਪੰਚਾਇਤ, ਨਗਰ ਨਿਵਾਸੀ, ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਹੈ ਤੇ ਇਹ ਕੰਮ ਹੁਣ ਛੇਤੀ ਮਤਲਬ ਇਹ ਕਰਨਗੇ। ਸਾਨੂੰ ਬਹੁਤ ਹੀ ਖੁਸ਼ੀ ਹੈ, ਜਿੰਨਾ ਕੰਮ ਸਾਡੇ ਚਹਿਲ ਸਾਹਿਬ ਸਾਡੇ ਨਗਰ ਵਾਸਤੇ ਸੋਚ ਰਹੇ ਹਨ, ਬਹੁਤ ਹੀ ਚੰਗਾ। ਹਾਂ ਜੀ, ਬਿਲਕੁਲ, ਲੋਕਾਂ ਦੇ ਸਹਿਯੋਗ, ਜੇ ਸਹਿਯੋਗ ਦੇਣਗੇ ਤਾਂ ਫਿਰ ਚੜ੍ਹਦੀ ਕਲਾ ਹੋਵੇਗੀ। ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ।
ਮੇਰਾ ਨਾਮ ਸੁਖਪਾਲ ਸਿੰਘ ਹੈਗਾ ਤੇ ਇਹ ਮੇਰੀ ਵਾਈਫ ਹੈ ਰਾਜ ਰਾਣੀ, ਸਰਪੰਚ ਹੈ ਮੌਕੇ ਦੇ। ਤੇ ਅੱਜ ਅਸੀਂ DIG ਸਾਹਿਬ ਸਾਡੇ ਪਿੰਡ ਦੇ ਜੰਮਪਲ ਸਰਦਾਰ ਹਰਿੰਦਰ ਸਿੰਘ ਜੀ ਚਾਹਲ ਸਾਡੇ ਪਿੰਡ ਆਏ ਸੀਗੇ ਤੇ ਅਸੀਂ ਉਹਨਾਂ ਦੇ ਨਾਲ ਪਿੰਡ ਦੇ ਵਿੱਚ ਘਰ ਘਰ ਜਾ ਕੇ ਸਰਵੇ ਕਰਵਾਇਆ ਹੈਗਾ। ਜਦੋਂ ਪਿਛਲੀ ਵਾਰ ਉਹਨਾਂ ਨੇ 3 ਤਰੀਕ ਨੂੰ ਪਿੰਡ ਦੀ ਸੱਥ ਪ੍ਰੋਗਰਾਮ ਕਰਵਾਇਆ ਸੀ, ਉਦੋਂ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਜਿੰਨੇ ਵੀ ਗਰੀਬ ਘਰ ਹੈਗੇ, ਕੱਚੇ ਘਰ ਹੈਗੇ, ਜ਼ਿਆਦਾ ਖਸਤਾ ਹਾਲਤ ਆ, ਵੀ ਉਹ ਅਸੀਂ ਬਣਾ ਕੇ ਦੇਵਾਂਗੇ। ਤੇ ਉਸ ਦੀ ਅੱਜ ਉਹ ਸਰਵੇ ਕਰਨ ਆਏ ਸੀਗੇ, ਅਸੀਂ ਨਾਲ ਜਾ ਕੇ ਸਰਵੇ ਕਰਵਾਇਆ ਗਾ ਤੇ ਉਹਨਾਂ ਨੇ ਸਾਨੂੰ ਪੂਰਾ ਕਿਹਾ ਹੈਗਾ, ਜੱਚ ਕੇ ਵੀ ਠੋਕ ਕੇ ਗੱਲ ਕਹੀ ਹੈ ਵੀ ਅਸੀਂ ਇਹ ਬਣਾ ਕੇ ਦੇਣੇ ਆ, ਵੀ ਕੋਈ ਗੱਲਾਂ ਨਹੀਂ ਹੈਗੀਆਂ ਤੇ ਬਣਾ ਕੇ ਦੇਣਗੇ, ਸਾਨੂੰ ਪੂਰਾ ਵਿਸ਼ਵਾਸ ਹੈ। ਅਸੀਂ ਉਹਨਾਂ ਦਾ ਪਿੰਡ ਆਉਣ ਤੇ ਬਹੁਤ ਤਹਿ ਦਿਲੋਂ ਅੱਜ ਧੰਨਵਾਦ ਕੀਤਾ, ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ ਉਹਨਾਂ ਨੂੰ। ਤੇ ਬਾਕੀ ਸਾਨੂੰ ਉਹਨਾਂ ਦਾ ਪਹਿਲਾਂ ਤੋਂ ਲੈ ਕੇ ਬਹੁਤ ਸਾਡੇ ਨਗਰ ਨੂੰ ਸਹਿਯੋਗ ਰਿਹਾ ਹੈਗਾ ਤੇ ਅੱਗੇ ਤੋਂ ਵੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈਗਾ ਵੀ ਅਸੀਂ ਤੁਹਾਡਾ ਡਟ ਕੇ ਸਹਿਯੋਗ ਕਰਾਂਗੇ, ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਅੱਜ ਗਏ ਹੈਗੇ, ਤਕਰੀਬਨ ਕਾਫੀ ਘਰ ਸੀਗੇ, ਸਾਰਿਆਂ ਦੀਆਂ ਹਾਲਤ ਜਿਨ੍ਹਾਂ ਦੀ ਖਰਾਬ ਸੀਗੀ, ਬਹੁਤ ਘਰਾਂ ਦੇ ਵਿੱਚ ਜਾ ਕੇ ਵੀ ਆਏ ਆ, ਕੁਝ ਘਰ ਜਾਣ ਬੰਨੀਓਂ ਰਹਿ ਗਏ, ਉਹਨਾਂ ਦਾ ਵੀ ਸਾਹਿਬ ਕਹਿ ਕੇ ਗਏ ਹੈਗੇ ਵੀ ਅਸੀਂ ਉਹ ਵੀ ਬਣਾਵਾਂਗੇ, ਕੋਈ ਗੱਲ ਨਹੀਂ ਹੈਗੀ। ਉਹਨਾਂ ਦੀ ਅਸੀਂ ਮੂਵੀ ਬਣਾ ਰੱਖੀ ਹੈਗੀ, ਵੀਡੀਓ ਵਗੈਰਾ। ਤੇ ਅਸੀਂ ਉਹਨਾਂ ਤੋਂ ਸਾਥ ਚਾਹੁੰਦੇ ਹੈਗੇ ਵੀ ਉਹ ਵੀ ਜਦੋਂ ਅਸੀਂ ਘਰ ਇਹ ਸਾਹਿਬ ਨੇ ਸ਼ੁਰੂ ਕਰਵਾਏ ਹੈਗੇ ਵੀ ਉਹ ਮਤਲਬ ਨਾਲ ਰਲ ਕੇ ਬਣਵਾਉਣ ਤੇ ਜਲਦੀ ਤੋਂ ਜਿੰਨਾ ਜਲਦੀ ਤੋਂ ਜਲਦੀ ਹੋ ਸਕਿਆ। ਉਹ ਕਹਿੰਦੇ ਵੀ ਅਸੀਂ ਜਿੰਨੇ ਜਿਹੜੇ ਜ਼ਿਆਦਾ ਪਹਿਲਾਂ ਬਣਨ ਵਾਲੇ ਉਹਨਾਂ ਨੂੰ ਪਹਿਲਾਂ ਲੜੀਵਾਰ ਬਣਾ ਕੇ ਦੇਣੀ ਦੇਣੇ ਹੈਗੇ ਤੇ ਅਸੀਂ ਉਹਨਾਂ ਤੋਂ ਵੀ ਪੂਰੇ ਸਹਿਯੋਗ ਦੀ ਮੰਗ ਕਰਦੇ ਹਾਂ। ਪਹਿਲਾਂ ਤੋਂ ਲੈ ਕੇ ਸਾਡਾ ਨਗਰ ਨੇ ਸ਼ੁਰੂ ਤੋਂ ਲੈ ਕੇ ਸਾਡਾ ਗ੍ਰਾਮ ਪੰਚਾਇਤ ਦਾ ਨਗਰ ਪੂਰਾ ਸਹਿਯੋਗ ਕਰ ਰਿਹਾ ਹੈਗਾ ਤੇ ਇਸੇ ਤਰ੍ਹਾਂ ਹੀ ਅਸੀਂ 5 ਸਾਲ ਵਾਸਤੇ ਪੂਰਾ ਸਹਿਯੋਗ ਦੀ ਮੰਗ ਕਰਦੇ ਹਾਂ। ਅਸੀਂ ਜਿੰਨਾ ਸਰਕਾਰ ਵੱਲੋਂ ਸਾਨੂੰ ਮਿਲੂਗਾ ਵੱਧ ਤੋਂ ਵੱਧ ਅਸੀਂ ਉਹ ਵੀ ਦਵਾਉਣ ਦੀ ਕੋਸ਼ਿਸ਼ ਕਰੀ ਜਾਂਦੇ ਹਾਂ। ਤੇ ਜਿੰਨਾ ਵੀ ਅਸੀਂ MLA ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੇ ਵੀ ਸਾਨੂੰ ਪੂਰਾ ਭਰੋਸਾ ਦਵਾਇਆ ਹੈਗਾ ਵੀ ਅਸੀਂ ਪਿੰਡ ਦੇ ਵਿੱਚ ਉਹਨਾਂ ਨੇ ਵੀ ਆਉਣਾ, ਕੱਲ੍ਹ ਨੂੰ ਆਉਣਾ ਹੈਗਾ, ਆ ਕੇ ਉਹ ਪਿੰਡ ਦਾ ਸਰਵੇ ਕਰਨਗੇ। ਸਰਵੇ ਕਰਕੇ ਜਿੰਨੇ ਕੰਮ ਹੋਣ ਵਾਲੇ ਆ ਉਹਨਾਂ ਦੀ ਲਿਸਟ ਬਣਾ ਕੇ ਅਸੀਂ ਸਰਕਾਰ ਨੂੰ ਦੇਣੀ ਹੈ ਤੇ ਉਸ ਤੋਂ ਬਾਅਦ ਜਿਵੇਂ ਵੀ ਆ ਉਹ ਕਹਿੰਦੇ ਲੜੀਵਾਰ ਅਸੀਂ ਕੰਮ ਚਾਲੂ ਕਰਵਾ ਰਹੇ ਹਾਂ। ਅਸੀਂ ਉਹਨਾਂ ਨੂੰ ਵੀ ਮੋਸਟ welcome ਕਹਿੰਦੇ ਹੈਗੇ, ਕੱਲ੍ਹ ਨੂੰ ਆਉਣਗੇ ਉਹ ਤੇ ਅਸੀਂ ਕੰਮਾਂ ਤੋਂ ਜਾਣੂ ਕਰਵਾਈ ਜਾਣਾ ਜੀ ਲੜੀਵਾਰ 5 ਸਾਲ। ਅਸੀਂ ਇਹੀ ਆਸ ਕਰਦੇ ਹਾਂ, ਸਰਕਾਰਾਂ ਤੋਂ ਵੀ ਆਸ ਕਰਦੇ ਹਾਂ ਵੀ ਉਹ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨਗੇ।